ਪਹਿਲਾਂ ਕੀ ਕਰ ਦਿੱਤਾ ਜਾਂਦਾ ਸੀਗਾ ਫ ਤਾਂ ਉਪਰੋਂ ਹੀ ਚੱਲ ਪੈਂਦਾ ਸੀ ਕੰਮ ਵੀ ਟੈਂਡਰ ਤਾਂ ਮਿਲੂਗਾ ਪਹਿਲਾਂ ਸਾਡਾ ਹਿੱਸਾ ਫਿਰ ਜਦੋਂ ਸੜਕ ਬਣਦੀ ਸੀ ਉਦੋਂ ਅਫਸਰ ਆ ਜਾਂਦੇ ਸੀ ਵੀ ਸਾਡਾ ਤੇ ਫਿਰ ਕੋ ਨਾ ਕੋ ਇਧਰੋਂ ਉਧਰੋਂ ਹੋਰ ਬਗਾਰ ਪੈ ਗਈ ਸਾਡਾ ਤਾਂ ਉਹਦੇ ਚੋਂ ਥੋਟਾ ਮਾਰਿਆ ਜਾਂਦਾ ਸੀ ਵੀ ਤੁਸੀਂ ਕਹਿੰਦੇ ਸਾਡਾ ਫਿਰ ਉਹ ਵੀ ਫਿਰ ਤੁਹਾਨੂੰ ਘਟਾਉਣਾ ਪੈਂਦਾ ਸੀ ਮੈਨੂੰ ਪਤਾ ਕਿਹੜੇ ਕਿਹੜੇ ਮੁਸ਼ਕਲੇ ਆ ਉਹੀ ਘਟਾਉਣਾ ਪੈਂਦਾ ਸੀ ਕੁਆਲਿਟੀ ਉਹ ਟੁੱਟ ਜਾਂਦੀ ਸੀ ਤੇ ਫਿਰ ਜਿਵੇਂ ਕਹਿੰਦੇ ਵੀ ਪੁਲਿਸ ਤੇ ਤੇ ਸੜਕਾਂ ਦੇ ਠੇਕੇਦਾਰ ਤੇ ਬਲੇਮ ਲਾਉਣਾ ਬਹੁਤ ਸੌਖਾ ਹੈ ਉਹ ਦੇਖ ਲਓ ਯਾਰ ਅਜੇ ਵੀਦ ਨਹੀਂ ਹੋਇਆ ਦੇਖ ਲਾ ਬਦਰੀ ਨਿਕਲਦੀ ਜਾਂਦੀ ਹੈ ਲੁੱਕ ਪਾਈ ਨੇ ਇਹਨਾਂ ਨੇ ਯਾਰ ਉਹਨੂੰ ਪਤਾ ਹੀ ਨਹੀਂ ਹੈਗਾ ਨਾ ਵੀ ਉਹਨੇ ਲੁੱਕ ਘੱਟ ਪਾਈ ਹੋਣੀ ਉਹ ਉਹ ਲੁੱਕ ਜਿਹੜੀ ਲੈ ਆਉਣ ਗਿਆ ਲੁੱਕ ਤਾਂ ਲੱਗੀ ਰਿਸ਼ਵਤ ਚ ਸੋ ਇੱਕ ਤਾਂ ਅਸੀਂ ਇਹ ਕੰਮ ਬੰਦ ਕਰਾਂਗੇ ਜੀ ਇਹ ਤੁਹਾਨੂੰ ਮੈਂ ਗਰੰਟੀ ਦਿੰਨਾ ਤੁਹਾਡੇ ਤੋਂ ਕੋਈ ਅਫਸਰ ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ੀਅਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ ਤੁਸੀਂ ਕੋਈ ਮੰਗੂਗਾ ਅੱਜ ਆਪਾਂ ਇੱਕ ਤਾਲਮਿਲ ਕਮੇਟੀ ਬਣਾਉਨੇ ਆਂ ਸ਼ਾਮ ਤੱਕ ਬਣਾ ਦਾਂਗੇ ਤੁਹਾਡੇ ਨਾਲ ਗੱਲ ਕਰਕੇ ਤੁਸੀਂ ਆਪਣੇ ਨੁਮਾਇੰਦੇ ਦੱਸ ਦਿਓ ਵੀ ਸਾਨੂੰ ਦੱਸੋ ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲਾਵਾਂਗੇ ਇਸ ਮਾਮਲੇ ਚ ਅਸੀਂ ਕੋਈ ਸੁਣ ਜੱਤਾ ਨਹੀਂ ਕਰਦੇ ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ ਚ ਕੋਈ ਫਿਰ ਕਮੀ ਨਾ ਆਵੇ ਅਸੀਂ ਕੁਆਲਿਟੀ ਵੀ ਅਪ ਕਰ ਰਹੇ ਆ ਕਿ ਮੈਨੂੰ ਪਤਾ ਹੈ ਕਿ ਤੁਸੀਂ ਕਿਹਾ ਕਿ ਮਹਿੰਗਾ ਪਊਗਾ ਪਰ ਉਹ ਜਿਸ ਤਰ੍ਹਾਂ ਜ਼ਮਾਨਾ ਬਦਲ ਗਿਆ ਤੁਸੀਂ ਕਹਿੰਦੇ ਪਹਿਲਾਂ ਤਾਂ ਕਾਰਾਂ ਵੀ ਕਿਤੇ ਇੱਕ ਇੱਕ ਘਰ ਪਿੰਡ ਚ ਦੋ ਦੋ ਮਸਾਉਂਦਿਆਂ ਸੀ ਮੋਟਰਸਾਈਕਲ ਸੀ ਬੱਸਾਂ ਜਾਂਦੀ ਹੁੰਦੀ ਸੀ ਰੋਡਵੇ ਜਾਲੀ ਤੇ ਹੋਰ ਤਾਂ ਕੋਈ ਹੈ ਨਹੀਂ ਸੀ ਪਿੰਡਾਂ ਦਾ ਕੋਈ ਲਿੰਕ ਤੇ ਟਰਾਲੀਆਂ ਸੀ ਪਰ ਹੁਣ ਹਰ ਘਰ ਚ ਕਾਰ ਹੈ ਔਰ ਟਰੱਕ ਵੀ ਨੇ ਉਹ ਲਿੰਕ ਜਾਂਦੇ ਨੇ ਉਥੋਂ ਦੀ ਹੈਵੀ ਟ੍ਰੈਫਿਕ ਹੋ ਗਿਆ ਪਰ ਕੁਆਲਿਟੀ ਸੇਮ ਰੱਖੀ ਹੋਈ ਹੈ ਤਾਂ ਉਹਦੇ ਮੁਤਾਬਕ ਸੜਕਾਂ ਨੂੰ ਅਪਡੇਟ ਕਰਨ ਦਾ ਕੋਈ ਕੁਆਲਿਟੀ ਨੂੰ ਅਪਡੇਟ ਕਰਨ ਦਾ ਕੋਈ ਬਣਾਇਆ ਨਹੀਂ ਸੋ ਉਹਦੇ ਤੇ ਅਸੀਂ ਵਰਕਆਊਟ ਦਿੱਤੇ ਸਾਰਾ ਬੈਠ ਕੇ ਤੁਹਾਨੂੰ ਤੁਹਾਡੇ ਨਾਲ ਸਲਾਹ ਕਰਕੇ ਜਿੰਨੇ ਐਮਐਮ ਕਹੋਗੇ ਬੰਨੇ ਐਮਐਮ ਨਾਲ ਸਰਦਾ ਸਾਡਾ ਜੀ ਐਨੇ ਐਮਐਮ ਨਾਲ ਮੈਂ ਕਹਿੰਦਾ ਅਸੀਂ ਤੁਹਾਨੂੰ 5 ਸਾਲ ਦੀ ਮੇਨਟੇਨੈਂਸ ਦੇ ਪੈਸੇ ਦੇਵਾਂਗੇ ਪਰ ਮੈਂ ਕਹਿੰਦਾ 5 ਸਾਲ ਲੋੜ ਹੀ ਨਾ ਪਵੇ ਅਸੀਂ ਪੈਸੇ ਤਾਂ ਦੇਵਾਂਗੇ ਤੁਹਾਨੂੰ ਇਹ ਨਾ ਕਿਉਂਕਿ ਜੇ ਮੇਨਟੇਨੈਂਸ ਹੋਈ ਪੈਸੇ ਹੀ ਦੇਣ ਇਹਨਾਂ ਨੇ ਹੈ ਮੇਨਟੇਨੈਂਸ ਕੋਈ ਗੱਲ ਨਹੀਂ ਕਈ ਵਾਰੀ ਕੋਈ ਕੁਦਰਤੀ ਕਾਰਨਾ ਕਰਕੇ ਕੋਈ ਹੜ ਆ ਗਏ ਜੂ ਪਾਣੀ ਮੀਂਹ ਜਿਆਦੇ ਪੈ ਗਏ ਉਹ ਸੜਕ ਟੁੱਟ ਗਈ ਉਧਰ ਰੱਖਾਂਗੇ ਰੱਖਾਂਗੇ ਉਧਰ ਰਿਜ਼ਰਵ ਰੱਖ ਲਿਆ ਪੈਸਾ ਜੇ ਤੁਮਾਰੀ ਜੀ ਲੈ ਲਿਓ ਪਰ ਮੈਂ ਕਹਿੰਨਾ ਵੀ ਬਣਾਈਏ ਹੀ ਹੈ ਜੀ ਵੀ ਲੋੜ ਹੀ ਨਾ ਪਵੇ ਤੇ ਲੋਕ ਵੀ ਕਹਿਣ ਯਾਰ ਆਹ ਚੀਜ਼ ਕਮਾ ਲੈ ਕਦੀ ਦੇਖੀ ਨਹੀਂ ਚੀਜ਼ ਇਹ ਹਾਂ ਇਹਦੂ ਪਹਿਲਾਂ ਤੁਸੀਂ ਕਾਪ ਕੇ ਰਹੇ ਕਿ ਉਹਨਾਂ ਨੇ ਨਾ ਕੁੱਤਾ ਤੁਹਾਨੂੰ ਸੁਣਿਆ ਨਾ ਲੋਕਾਂ ਨੂੰ ਸੁਣਿਆ ਠੀਕ ਹੈ ਨਾ ਕਿਸੇ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ ਆਪਣੇ ਆਪ ਨੂੰ ਸੁਣਿਆ ਬਸ ਉਹਨਾਂ ਨੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਸੁਣਿਆ ਹੋਰ ਤਾਂ ਕਿਸੇ ਨੂੰ ਸੁਣਿਆ ਨਹੀਂ ਉਹਨਾਂ ਨੇ ਸੁਇਸ ਕਰਕੇ ਕਿਉਂਕਿ ਮੈਂ ਧਰਤੀ ਤੋਂ ਆਇਆ ਸਾਨੂੰ ਪਤਾ ਹੈ ਅਸੀਂ ਸਾਈਕਲਾਂ ਤੇ ਦਸਵੀਂ ਕੀਤੀ ਹੈ ਸਾਨੂੰ ਸੜਕਾਂ ਟੁੱਟੀਆਂ ਤੇ ਵੀ ਜਾਣਦੇ ਆ ਅੱਜ ਵੀ ਜਾਣਦੇ ਆ ਕਈ ਵਾਰੀ ਸੜਕਾਂ ਬਹੁਤ ਹਜੇ ਉਹ ਹੀ ਤਾਂ ਠੀਕ ਕਰਨੀਆਂ ਨੇ ਤੇ ਸਾਨੂੰ ਲੋਕਾਂ ਦੀ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ ਤੁਹਾਡੇ ਤੇ ਜਦੋਂ ਪ੍ਰੈਸ਼ਰ ਹੀ ਇੰਨਾ ਪੈਂਦਾ ਹੈ ਉਦੋਂ ਸਿਸਟਮ ਨਹੀਂ ਨੋਚਲੇ ਪਹਿਲੇ ਹੀ ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਝ ਫਿਰ ਕੀ ਕਰਾਂਗੇ ਸੋ ਇਸ ਕਰਕੇ ਇਹ ਸਾਡੇ ਪਿਹ ਹਫਤੇ ਗਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ ਤੁਹਾਨੂੰ ਕੋਈ ਅਫਸਰ ਜਿਹੜਾ ਚਾਹ ਪੀ ਡਬਲਯੂ ਡੀ ਦਾ ਚਾਹ ਜਿਹੜਾ ਕੋਈ ਤੁਹਾਨੂੰ ਕਹ ਜੇ ਵੀ ਮੈਨੂੰ ਆਹ ਦੇ ਦੇ ਜੋ ਮੇਰੇ ਪੰਜ ਪੈਸੇ ਮੇਰੇ ਚੋ 10 ਪੈਸੇ ਮੇਰੇ ਤੁਸੀਂ ਸਾਨੂੰ ਦੱਸ ਦਿਓ ਉਹ ਉਹਦੇ 5 10 ਪੈਸੇ ਉਹਨਾਂ ਸਾਹਿਬ ਅਸੀਂ ਆਪੀ ਗੱਲਾਂਗੇ ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ ਜਿਹੜੇ 5 10 ਪੈਸੇ 1% 2% ਲੈਂਦੇ ਸੀ ਤੇ ਆਪਾਂ ਸੰਨਕੁਲਿਸ਼ ਕਹਤਾ ਆਈਆਂ ਸੀ ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ ਹੁਂ ਦੇਖਨੇ ਉਹ ਜੋ ਇਹ ਵੀ ਇੱਕ ਸੇਵਾ ਹੀ ਆ ਦੇਖੋ ਕੱਲੀ ਸੇਵਾ ਜਿਹੜੀ ਆ ਉਹ ਮਤਲਬ ਉਹ ਕੋਈ ਕਿਸੇ ਨੂੰ ਰੋਟੀ ਖਵਾ ਕੇ ਜਾਂ ਕਿਸੇ ਨੂੰ ਕੋਈ ਹੋਰ দান ਕਰਕੇ ਨਹੀਂ ਆ ਵੀ ਸੇਵਾ ਇੱਕ ਕਿ ਸੜਕਾਂ ਵਧੀਆ ਹੋਣਗੀਆਂ ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ ਜਿੱਥੇ ਘੰਟਾ ਲੱਗਦਾ ਹੈ ਹੈਨਾ ਉੱਥੇ ਅੱਧਾ ਘੰਟਾ ਲੱਗ ਜੂਗਾ ਸੜਕ ਵਧੀਆ ਹੋਊਗੀ ਹੈਨਾ ਕਿਸੇ ਦੀ ਜਾਨ ਬਚ ਸਕਦੀ ਹੈ ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ ਹੋ ਗਿਆ ਜਾਂ ਕੁਝ ਹੋਰ ਸੋ ਇਸ ਕਰਕੇ ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ ਕਿ ਤੁਹਾਡੇ ਵਾਲੇ ਪਾਸਿਓ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ ਪੰਜਾਬ ਦਾ ਕੰਮ ਸਮਝ ਕੇ ਕਰੋਗੇ ਔਰ ਸਾਡੇ ਵਾਲੇ ਪਾਸਿਓ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ ਉਹ ਸਾਡਾ ਕੰਮ ਹੈ ਉਹਦੇ ਵੱਲੋਂ ਕਮੀ ਨਹੀਂ ਆਊਗੀ ਔਰ ਕੁਛ ਅਸੀਂ ਹੁਣ ਥੋੜਾ ਜਿਹਾ ਮਿੱਟੀ ਦਾ ਜਿਵੇਂ ਕਿਹਾ ਉਹ ਕਰਤਾ ਚੇਂਜ ਕਰਤਾ ਰਾਮੀਰ ਜੀ ਕਿੰ ਕਿ 5 ਕਿਲੋਮੀਟਰ ਰੱਖਦੀ 5 ਕਿਲੋਮੀਟਰ ਤੱਕ ਦੀ ਲੀਡ ਦੇਤੀ 5 ਕਿਲੋਮੀਟਰ ਤੋ ਲਿਆ ਸਕਦੇ ਹੋ ਤੁਸੀਂ ਮਿੱਟੀ ਨਹੀਂ ਉਹ ਪਾਉਣ ਉਹ ਮੈਨੂੰ ਪਤਾ ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ ਕਈ ਸਕੂਟਰ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇ ਡਿੱਗ ਵੀ ਪੈਂਦੇ ਹਨ ਹਣ ਉਹ ਉਹਨੂੰ ਬਿਲਕੁਲ ਪ੍ਰੋਪਰ ਦੇਖੋ ਆਪਾਂ ਦਰਖਤ ਲਾਉਨੇ ਆ ਉਹਨੂੰ ਥਾਪੜ ਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇਦਾਂ ਉਈ ਇਹ ਵੀ ਸੜਕ ਵੀ ਇੱਕ ਤਰਖਤ ਵਾਂਗ ਹੋਈ ਹੈ। ਆਲੇ ਦੁਆਲੇ ਜਿਉ ਨੂੰ ਸਪੋਰਟ ਹੋਊਗੀ ਤਾਂ ਉਹ ਹੈਨਾ ਇਹ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕਰਾਂਗੇ ਪੰਚਾਇਤਾਂ ਨੂੰ ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈਨਾ ਉਹ ਛੱਡੋ। ਉਹਦੇ ਨਾਲ ਕੋਈ ਪਤਾ ਕੀ ਹੈ ਮੈਂ ਤਾਂ ਆਪ ਟਰੈਕਟਰ ਨਾਲ ਬੋਂਦਾ ਰਿਹਾ। ਐਵੇਂ ਗਵਾਂਡੀਆਂ ਦੀ ਬਟਕ ਨਹੀਂ ਇੱਕ ਤਵੀਜੀ ਕੱਟ ਦੇਣੀ ਹੈ ਵੀ ਇੰਨਾ ਤਾਇਤ ਫੋਰ ਆ ਗਿਆ ਇਹਦੇ ਨਾਲ ਪਤਾ ਨਹੀਂ ਕੀ ਚਾਰ ਬੱਲੀਆਂ ਨਹੀਂ ਵੱਧੀਆਂ ਆਉਂਦੇ ਨਾਲ। ਉਹਦੇ ਨਾਲ ਕੀ ਪ੍ਰੋਡਕਸ਼ਨ ਭਰਨੀ ਹੈ। ਸੋ ਇਹ ਜਿਹੜੀ ਸੜਕਾਂ ਦਾ ਸਾਈਡ ਦੇਣ ਦੀ ਹੁਣ ਕਈ ਜਗ੍ਹਾ ਤੇ ਇਸਤਾ ਹੈ ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਹੈ ਤੇ ਸੜਕ ਤੇ ਜਦੋਂ ਜਾਂਦੇ ਆ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਹੈ ਗੱਡੀ ਜਾਂ ਮੂਰੋਂ ਗੱਡੀ ਦੇਖ ਕੇ ਪਹਿਲੀ ਖੜਾਉਣੀ ਪੈਂਦੀ ਹੈ ਸਾਈਡ ਨੂੰ ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜਗ੍ਹਾ ਦਰਖਤ ਵੀ ਲਾਵਾਂਗੇ ਆਲੇ ਦੁਆਲੇ ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੁਡਾ ਲਾਂਗੇ ਦੇਖੋ ਅਸੀਂ ਕੱਸੀਆਂ ਦਾ ਕਿੱਤਾ ਕੰਮ ਹੁਣ ਇਸ ਵਕਤ ਚੱਲ ਰਿਹਾ ਹੈ ਹੈਨਾ ਵੀ ਆਪਣੈਰੀ ਪਾਣੀ ਪਹੁੰਚਾਉਣੇ ਖੇਤਾਂ ਤੱਕ ਪੁਰਾਣੀਆਂ ਕੱਸੀਆਂ ਜਿਹੜੀਆਂ ਬੰਦ ਪਈਆਂ ਜਾਂ ਬਾਲੀਆਂ ਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਕੱਸੀ ਹੈ ਜੇ ਤੁਸੀਂ ਵਾਹ ਵੀ ਲਈ ਸਾਨੂੰ ਥੱਲੋਂ ਦੀ ਪਾਈਪਾਂ ਪਾ ਲੈਣ ਦਿਓ ਥੱਲੋਂ ਦੀ ਪਾਈਪਾਂ ਪਾਤੀਆਂ ਜੀ ਤੇ ਕਿਸੇ ਕਿਤੇ ਸਾਨੂੰ ਕੋਈ ਲਾਅ ਐਂਡਰ ਦੀ ਪ੍ਰੋਬਲਮ ਨਹੀਂ ਆਈ ਲੋਕਾਂ ਨੇ ਆਪ ਹੀ ਕਹਤਾ ਯਾਰ ਬਧੀਆ ਪੁੰਦਾ ਕੰਮ ਹੈ ਪੱਸੀ ਖੇਤਾਂ ਚ ਆਪਣੇ ਕੱਸੀ ਦਾ ਪਾਣੀ ਪਹੁੰਚੂਗਾ ਬਿਜਲੀ ਬਚੂਗੀ ਤੇ ਥੱਲੋਂ ਪਾਣੀ ਬਚੂਗਾ ਜਦੋਂ 16 ਮਾਰਚ ਨੂੰ ਬਾਈ ਨੂੰ ਸੌ ਚੁੱਕੀ ਸੀ ਤਾਂ ਅਸੀਂ 21% ਪਾਣੀ ਨਹਿਰੀ ਪਾਣੀ ਯੂਜ਼ ਕਰ ਰਹੇ ਸੀਗੇ 21% ਖੇਤਾਂ ਵਾਸਤੇ ਅੱਜ 3 ਸਾਲਾਂ ਬਾਅਦ ਅਸੀਂ 62 ਤੋਂ 63% ਤੇ ਪਹੁੰਚ ਗਏ ਜੀ ਔਰ ਇਹਨੂੰ ਅਸੀਂ 80 ਤੋਂ 90 ਅਸੀਂ ਕਰ ਦੇਣਾ ਆਉਣ ਵਾਲੇ ਦਿਨਾਂ 'ਚ ਬਸ ਔਰ ਅਸੀਂ ਤੋਂ 90 ਤੱਕ ਜਦੋਂ ਹੋ ਗਿਆ ਤਾਂ ਸਮਝ ਲਓ ਪੁਰਾਣੇ ਖਾਲ ਪੁਰਾਣੇ ਸੂਏ ਪੁਰਾਣੇ ਰਜਵਾਹੇ ਉਹ ਚੱਲ ਪੈਣਗੇ ਉਹ ਚੱਲ ਪੈਣਗੇ ਤਾਂ ਥੱਲੋਂ ਟਿਊਬਵਲ ਜਿਹੜਾ ਉਹ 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 ਬੰਦ ਹੋ ਜਾਊਗਾ ਤਾਂ ਥੱਲੋਂ ਪਾਣੀ ਵਜ ਜਾਊਗਾ ਤੁਸੀਂ ਵੀਡੀਓ ਵੀ ਦੇਖਿਆ ਹੋਣੀ ਲੋਕ ਕਹਿੰਦੇ ਸਾਡੇ ਅਸੀਂ 40 ਸਾਲ ਬਾਅਦ ਦੇ ਪਿੰਡ ਪਾਣੀ ਦੇਖਿਆ ਜੀ ਅਸੀਂ 35 ਸਾਲ ਬਾਅਦ ਆ ਕੱਸੀ ਚ ਪੜਿਆ ਐਦਾਂ ਦੀ ਵੀਡੀਓ ਆਈਆਂ ਬਾਕੀ ਜਿਹੜਾ ਤੁਸੀਂ ਇਹ ਕਹਿ ਕੇ ਸੀਵਰੇਜ ਵਗੈਰਾ ਪਿੰਡਾਂ ਦੇ ਓਵਰਫਲੋ ਹੋ ਜਾਂਦੇ ਨੇ ਜਾਂ ਉਹਨਾਂ ਦਾ ਜਿਹੜਾ ਕਰੰਦਾ ਪਾਣੀ ਆ ਉਹ ਸੜਕਤ ਵੱਲ ਨੂੰ ਹੋ ਜਾਂਦਾ ਉਹਦਾ ਸੀ ਟੋਬਿਆਂ ਦਾ ਪੂਰਾ ਪੂਰਾ ਵੱਡਾ ਪਲਾਨ ਬਣਾ ਲਿਆ ਕਿਸੇ ਪਿੰਡ ਦਾ ਵੀ ਟੋਬਾ ਸੀ ਜਿਹੜਾ ਉਹ ਪਹਿਲਾਂ ਉਹਦੀ ਸਫਾਈ ਕਰਾਂਗੇ ਪਾਣੀ ਦੀ ਜਿਹੜੀ ਸਿਚੇਵਲ ਮਾਡਲ ਹੈ ਇਹਨਾਂ ਦਾ ਮਾਡਲ ਵੀ ਹੈ ਆਪਣਾ ਥਾਪਰ ਵਾਲਿਆਂ ਦਾ ਉਹ ਟੋਬੇ ਨੂੰ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣਾ ਦਾਂਗੇ ਕਿ ਪਾਣੀ ਜਿਹੜਾ ਤੁਪਕਾ ਵੀ ਸੜਕ ਤੇ ਜਾਂ ਗਲੀ ਚ ਕਿਤੇ ਖੜਾ ਨਾ ਹੋਵੇ ਤੋ ਇਸ ਕਰਕੇ ਉਹ ਤੁਹਾਡਾ ਮਸਲਾ ਅਸੀਂ ਕੱਕ ਦੇਵਾਂਗੇ ਤੁਹਾਨੂੰ ਸਿਸਟਮ ਬਣਾ ਕੇ ਦੇਵਾਂਗੇ ਪਾਣੀ ਕਰਕੇ ਜੱਗ ਦੇ ਹੋਰ ਸਰਕਾਰ ਦੀ ਅਣਗਹਿਲੀ ਕਰਕੇ ਸੜਕਾਂ ਟੁੱਟੂਗੀ। ਔਰ ਤੁਸੀਂ ਮੈਨੂੰ ਆਪ ਹੀ ਕਹਿ ਕੇ ਇਹ ਜਿਹਾਂ ਬਣਾ ਦਾਂਗੇ ਵੀ ਭਾਵੇਂ ਬੰਟੇ ਖੇਢੀ ਜਾਏ ਉੱਤੇ। ਪਰ ਬੰਟੇ ਬੰਟੇ ਖੇਢਣ ਵੇਲੇ ਕੁੱਤੀ ਪਟਣੀ ਪੈਂਦੀ ਹੈ, ਕੁੱਤੀਆਂ ਨਾ ਪੈ ਜਾਣ ਨਾ ਉਹ ਚ। ਬੱਟੇ ਐਂ ਹੀ ਜਾਈ ਜਾਣ ਬਸ ਐਂ ਹੁਬ ਕਿਤੇ ਆ ਹਾਂ ਬਸ ਚਾਈਪੇਲ ਟੱਕਾ ਖੇਡ ਲੋ ਉਹ ਵੀ ਕੋਤੀ ਹੈ ਹਾਂ ਕੁੰਡਲ ਵਾਲੇ ਚ ਨਹੀਂ ਹੁੰਦੀ ਉਹ ਕੁੰਡਲ ਮਾਰ ਕੇ ਭਾਵੇਂ ਜਿੰਨੀ ਮਰਜ਼ੀ ਕਰ ਲੋ ਗੋਲੀਆਂ ਖੇਡਿਓ ਆਂ ਸੀ ਪੰਟੇ ਸੋ ਇਸ ਕਰਕੇ ਮੈਨੂੰ ਲੱਗਦਾ ਵਧੀਆ ਮਾਹੌਲ ਚ ਗੱਲ ਚੱਲ ਰਹੀ ਹੈ ਅੱਜ ਔਰ ਅੱਜ ਸਾਰੇ ਪੰਜਾਬ ਤੋਂ ਤੁਸੀਂ ਆਪਸ ਚ ਵੀ ਮਿਲੋਗੇ ਆਪਸ ਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੋਊਗੀ ਜਾਣਕਾਰੀ ਵਧੂਗੀ ਹੈਨਾ ਤੇ ਇੱਕ ਦੂਜੇ ਨਾਲ ਬਿジネス ਵਧ ਜਾਣਗੇ ਕਿਉਂਕਿ ਅੱਜ ਕੱਲ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਜੀ ਗਰੁੱਪ ਆਫ ਕੰਪਨੀਆਂ ਦਾ ਜ਼ਮਾਨਾ ਹੈ ਠੀਕ ਹੈ ਨਾ ਆਪਣੇ ਆਪਸ ਵਿੱਚ ਤੁਸੀਂ ਪਿਆਰ ਮੁਹੱਬਤ ਵਧਾਓ ਕੰਮ ਇੱਕੋ ਹੀ ਕਰਦੇ ਹੋ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਦੀ ਉਹ ਕੰਮ ਉਹਦੇ ਕੰਮ ਆ ਜਾ ਉਹਦੇ ਤੋਂ ਕੁਝ ਹੋਰ ਲੈ ਲਓ ਉਹਨੂੰ ਉਹ ਜਿਹੜੀ ਉਹਦੇ ਕੋਲ ਕੱਚੀ ਦੀ ਕਟਾਟ ਆਉ ਤੁਸੀ ਕਰ ਦੋ ਪੂਰੀ ਸੋ ਇਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਊਗਾ। ਬਾਕੀ ਪੰਜਾਬ ਸਰਕਾਰ ਵੱਲੋਂ ਅਸੀਂ ਫਾਈਨੈਂਸ਼ੀਅਲ ਆਡਿਟ ਵੀ ਕਰਾਵਾਂਗੇ ਥਰਡ ਪਾਰਟੀ। ਠੀਕ ਹੈ ਨਾ? ਤੇ AI ਨਾਲ ਅਸੀਂ ਸਰਵੇ ਕਰਵਾਇਆ। ਤੁਹਾਨੂੰ ਗੱਲ ਦੱਸਦਾ ਮੈਂ। ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ ਪੰਜਾਬ 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ। ਉਹਨਾਂ ਨੇ ਕਹਿੰਦਾ ਜੀ ਐਨੇ ਹਜ਼ਾਰ ਕਿਲੋਮੀਟਰ ਚੇਈ ਅਸੀਂ AI ਵਾਲੇ ਨੂੰ ਭੇਜਤਾ ਬਾਅਦ ਚ AI ਚ ਕੀ ਕਰਦੇ ਆ ਨਾ ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾਉਂਦੇ ਉਹ ਚ ਇੱਕ ਮੂਰ ਲਾਉਂਦੇ ਉਹਦੇ ਉਹ ਲੇਜ਼ਰ ਆਪੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦਾ ਬਸ ਬਸ ਤੁਸੀਂ ਗੱਡੀ ਤੋੜਨੀ ਹੈ ਪਤਾ ਲੱਗਿਆ ਕਿੰਨੇ ਹਜ਼ਾਰ ਕਿਲੋਮੀਟਰ ਸੀ 226 ਕਰੋੜ ਤਾਂ ਪੈਸੇ ਚ ਦੱਸ ਦਿਓ ਨਾ ਨਹੀਂ 19000 ਕਿਲੋਮੀਟਰ ਕਰ ਰਹੇ ਆ ਮੇਰੇ ਖਲਚ ਜਿਹੜੀਆਂ ਆਪਾਂ 540 ਹੈ 540 ਕਿਲੋਮੀਟਰ ਦਾ ਫਰਕ 1200 540 540 ਕਿਲੋਮੀਟਰ ਹੈ ਜੀਆਂ ਸੜਕਾਂ ਸੀ ਏਆਈ ਨੇ ਦੱਸਿਆ ਸਾਨੂੰ ਜਿਹੜੀਆਂ ਹੈ ਹੀ ਨਹੀਂ ਰਿਪੇਅਰ ਦੇ ਪੈਸੇ ਲੱਗ ਜਾਂਦੇ ਉੱਤੇ ਕਿਉਂਕਿ ਹੁਣ ਜੇ ਸਾਡੇ ਪਿੰਡੋਂ ਧਰਮਗੜ ਨੂੰ ਸਾਢੇ 4 ਕਿਲੋਮੀਟਰ ਹੈ 5 ਲਿਖ ਦੋ ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ ਐਂ ਕਰ ਕਰ ਕੇ ਐਂ ਕਰ ਕਰ ਕੇ ਨਾ ਸਾਨੂੰ 540 ਕਿਲੋਮੀਟਰ ਦੀ ਜਿਹੜੀ ਸੜਕ ਲੱਭੇ ਜਿਹੜੀ ਸੜਕ ਹੀ ਐ ਨਹੀਂ ਉਹਦੇ ਨਾਲ 22 226 ਕਰੋੜ ਰੁਪਏ ਬਚ ਗਏ ਜੀ ਐਆਈ ਨਾਲ ਕਿਉਂਕਿ ਪੌਣੇ 7 ਨੂੰ 7 ਲਿਖ ਦੋ ਕੌਣ ਦੇਖਣ ਜਾਂਦਾ ਮਿੰਨ ਜਾਂਦਾ ਉੱਥੇ ਕੋਈ ਐਂ ਕਰਤਾ ਉਹਨਾਂ ਨੇ ਉਹ ਜਿਹੜਾ ਜਿਹੜਾ ਵਧਾ ਗਏ ਉਹ ਉਹ ਆਪ ਦੀ ਜੇਬ ਚ ਪਾ ਲਿਆ ਰਪੇਰ ਵੀ ਹੋਈ ਜਾਂਦੀ ਓਦੀ ਸਾਰਾ ਕੁਝ ਚੀਜ਼ ਧਰਤੀ ਤੇ ਹੈ ਹੀ ਨਹੀਂ ਰਪੇਰ ਵੀ ਹੋਈ ਜਾਂਦੀ ਓਦੀ ਸਾਰਾ ਕੁਝ ਹੋ ਜਾਂਦਾ ਦਾ ਸੋ ਅਸੀਂ ਜਦੋਂ AI ਨਾ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਤਾ ਸੁਪਨੇ ਆਵਦੀਆਂ ਕਈ ਗਵਾਚੀਆਂ ਹੋਈਆਂ ਸੜਕਾਂ ਤੇ ਆਈਆਂ ਕਈ ਸੜਕਾਂ ਹੀ ਗਵਾਚੀਆਂ ਹੋਈਆਂ ਨੇ ਹੈ ਹੀ ਨਹੀਂ ਕਿਤੇ ਕਾਗਜ਼ਾਂ 'ਚ ਹੈਗੀਆਂ ਨੇ ਉਹ ਮੈਂ ਪਹਿਲਾਂ ਸੀੜੀਆਂ 'ਚ ਕਰਦਾ ਤਾਂ ਰਿਹਾ ਮੈਂ ਇਹ ਇਹੀ ਗੱਲਾਂ ਹੈ ਵਿਕਾਗਿਆਂ ਤਾਂ ਸੜਕ ਹੈਗੀ ਜੀ ਪਾ ਧਰਤੀ ਤੇ ਹੈ ਨਹੀਂ ਉਹ ਪੋਲ ਵਾਲੀ ਨਹੀਂ ਸੀ ਉਹ ਕੋਲ ਪੋਲ ਬਣਾਉਣਾ ਸੀ ਨਹਿਰ ਤੇ ਉਹ ਮੰਤਰੀ ਸਾਹਿਬ ਠੇਕੇਦਾਰ ਸਾਹਿਬ ਨਾਲ ਮਿਲ ਕੇ ਕਰ ਗਏ ਗੋਲਮੂਲ ਕਾਗਜ਼ਾਂ 'ਚ ਲਿਖਤਾ ਵੀ ਪੋਲ ਬਣਾਤਾ ਉਹ ਕਿਤੇ ਤਿੰਨ ਕਸਾਲਾਂ ਬਾਅਦ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸੇ ਰੂਟ ਤੋਂ ਉਹ ਜਿਹੜੇ ਸਫਾਈ ਵਾਲੇ ਡਿਪਾਰਟਮੈਂਟ ਉਹਨਾਂ ਨੇ ਟਰੱਕ ਭਰਿਆ ਕਲੀ ਦਾ ਵੀ ਕਲੀ ਕਰ ਦਿੰਨੇ ਆਂ ਉਹ ਤੋਂ ਪ੍ਰਧਾਨ ਮੰਤਰੀ ਲੰਘਣਾ ਕਲੀ ਕਰੋ ਉਹਨਾਂ ਨੂੰ ਉੱਥੇ ਪੁਲ ਨਾ ਧਿਆਵੇ ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ ਕਹਿੰਦਾ ਮੰਤਰੀ ਸਾਹਿਬ ਆ ਪੁਲ ਤੁਸੀਂ ਬਣਾਇਆ ਸੀ ਕਹਿੰਦਾ ਹਾਂਜੀ ਕਹਿੰਦਾ ਅਸੀਂ ਆਏ ਆ ਫਲਾਨੇ ਡਿਪਾਰਟਮੈਂਟ ਚੋਂ ਅਸੀਂ 80 ਬੋਰੀਆਂ ਕਲੀ ਦੀਆਂ ਲਈ ਫਿਰਦੇ ਆਂ ਅਸੀਂ ਪੁਲ ਤੇ ਕਲੀ ਕਰਨੀ ਐ ਪੁਲ ਨਹੀਂ ਲੱਭ ਰਿਹਾ ਅੱਜ ਤੱਕ ਕਹਿੰਦੇ ਗੋਤਾ ਲਾ ਕੇ ਥੱਲੇ ਵੀ ਦੇਖ ਲਿਆ ਕਿਤੇ ਜੁਕ ਥੱਲੇ ਨਾ ਕਿਤੇ ਚਲੇ ਗਿਆ ਹੋਵੇ ਨਹਿਰ ਚ ਉਹ ਕਹਿੰਦੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਉਹ ਕਹਿੰਦੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਐ ਤੁਸੀਂ ਐਡਾ ਵੱਡਾ ਪੋਲ ਖਾ ਕੇ ਉਹ ਕਹਿੰਦਾ ਮੈਂ ਇਸੇ ਗੱਲ ਕਰਕੇ ਕਹਿਣਾ ਕਿ ਅਸੀਂ ਐਡਾ ਵੱਡਾ ਪੋਲ ਖਾ ਕੇ ਤੁਸੀਂ ਅਸੀਂ ਮੁਰੀਆਂ ਕਲੀ ਦੀਆਂ ਖਾਜੋ ਤੂੰ ਤੁਸੀਂ ਵੀ ਲਿਖ ਦੋ ਵੀ ਕਰਤੀ ਆਇਆ ਚੱਲਦਾ ਸੀ ਕੰਮ ਫੇਰ ਇੱਕ ਹੋਰ ਕੀਤਾ ਸੀ ਇਸੇ ਕੁਆਲਿਟੀ ਨਾਲ ਰਿਲੇਟਡ ਹੀ ਮੱਧ ਪ੍ਰਦੇਸ਼ ਦੀ ਗੱਲ ਐ ਸੱਚੀ ਅੰਗਰੇਜ਼ਾਂ ਦੇ ਜ਼ਮਾਨੇ ਦਾ ਪੋਲ ਬਣਿਆ ਹੋਇਆ ਸੀ ਉਹ ਛੋਟੀ ਇੱਟਾਂ ਵਾਲਾ ਜਿਵੇਂ ਨੀਲੋ ਐ ਆਪਣੇ ਵਾਲੇ ਗਵਰਨਮੈਂਟ ਨੇ ਸੋਚਿਆ ਵੀ ਇਹਦੀ ਐਕਸਪਾਇਰ ਹੋਣ ਨੂੰ 20 ਸਾਲ ਹੋ ਗਏ ਉਹਨੂੰ ਐਕਸਪਾਇਰੀ ਡੇਟ ਲੰਗੀ ਨੂੰ ਨਾਲ ਬਣਾ ਦਿਓ ਆਪਦੇ ਵਾਲਾ ਆਪਣੇ ਨਾ ਆਪਣਾ ਬਣਾਤਾ ਨਾ ਮਾ ਕਹਿੰਦੇ ਇਹਨੂੰ ਢਾ ਦੇਣੇ ਆ ਦੂਜੇ ਨੂੰ ਡਾਇਨਾਮਾਈਟ ਲਾ ਕੇ ਚਲਾਤਾ ਧੂਆਂ ਉੱਠਿਆ ਜਦੋਂ ਧੂਆਂ ਥੋੜਾ ਜਿਹਾ ਛਟਿਆ ਜਾ ਪਤਾ ਲੱਗਿਆ ਜਿਹੜਾ ਢਾਉਣਾ ਸੀ ਉਹ ਤਾਂ ਟੋਆ ਜਾ ਪਿਆ ਆਪਣੇ ਵਾਲਾ ਧਮਕਣਾਟ ਹੈ ਗਿਆ ਦਾ ਦੱਸੋ ਉਹ ਫਿਰ ਮੈਂ ਕਹੇ ਜੀ ਮੈਂ ਚੂਨਾ ਦੋਨਾਂ 'ਚ ਲੱਗਿਆ ਹੋਇਆ ਸੀ ਇੱਕ ਪੁਲ 'ਚ ਲੱਗਿਆ ਹੋਇਆ ਸੀ ਇੱਕ ਪੁਲ ਨੂੰ ਲੱਗਿਆ ਹੋਇਆ ਸੀ ਸੋ ਇਹ ਚੂਨਾ ਕੰਮ ਜਿਹੜਾ ਇਹ ਉਹ ਪੁਰਾਣਾ ਹੋ ਗਿਆ ਮੈਂ ਆਪ ਜਦੋਂ ਵਿਅੰਗ ਕਰਦਾ ਰਿਹਾ ਹਾਂ ਇਹ ਤਾਂ ਫਿਰ ਜੇ ਮੇਰੇ ਕੋਲੇ ਆਪ ਪ੍ਰਮਾਤਮਾ ਨੇ ਲੋਕ ਲੋਕਾਂ ਚੀ ਪ੍ਰਮਾਤਮਾ ਵਾਸਦਾ ਲੋਕਾਂ ਨੇ ਜੇ ਮੈਨੂੰ ਕੋਈ ਇਹੋ ਜਿਹਾ ਪੈਨ ਦੇ ਦਿੱਤਾ ਕਿ ਮੈਂ ਹੁਣ ਬਣਾਉਣੀਆਂ ਨੇ ਤਾਂ ਮੈਂ ਫਿਰ ਆਪਦੀਆਂ ਗੱਲਾਂ ਝੂਠੀਆਂ ਥੋੜੀ ਬਣ ਦੇਊਗਾ ਫਿਰ ਜਿਹੜੀਆਂ ਪਹਿਲਾਂ ਕਹੀਆਂ ਹੋਈਆਂ ਨੇ ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਾਂਗਾ